ਆਤਮਾ ਦੀ ਵੱਲ ਧਿਆਨ ਕਰਦੇ ਹੋ। ਖੁਦਾ ਦੇ ਕਲਾਮ 'ਚ ਲਿਖਿਆ, ਜਿੱਥੇ ਆਤਮਾ ਆ ਉੱਥੇ ਆਜ਼ਾਦੀ ਹੈ। ਬੋਲੋ, ਜਿੱਥੇ ਪਵਿੱਤਰ ਆਤਮਾ ਉੱਥੇ ਬੋਲੋ ਕੀ ਹੈ? ਆਜ਼ਾਦੀ ਹੈ। ਜਿੱਥੇ ਪਵਿੱਤਰ ਆਤਮਾ ਨਹੀਂ ਉੱਥੇ ਆਜ਼ਾਦੀ ਨਹੀਂ। ਤੇਰਾਂ ਅਧਿਆਇ ਰੋਮੀਆਂ ਦੀ ਪੱਤਰੀ ਤੇਰਾਂ ਅਧਿਆਇ ਤੇ ਉਹਦਾ ਅਸੀਂ ਵਚਨ ਪੜਾਂਗੇ ਅੱਠ। ਰੋਮੀਆਂ ਦੀ ਪੱਤਰੀ ਤੇਰਾਂ ਅਧਿਆਇ ਅੱਠ ਵਚਨ ਪੜ੍ਹੀਏ।
ਇੱਕ ਦੂਏ ਨਾਲ ਪਿਆਰ ਕਰਨ ਤੋਂ ਬਿਨਾਂ ਕਿਸੇ ਦੇ ਕਰਜ਼ਦਾਰ ਨਾ ਰਹੋ।
ਕਹਿੰਦਾ ਪਿਆਰ ਕਰਨ ਤੋਂ ਬਿਨਾਂ ਕਿਸੇ ਦੇ ਗੁਲਾਮ ਨਾ ਰਹੋ, ਕਰਜ਼ਦਾਰ ਨਾ ਰਹੋ। ਜਿਹੜਾ ਕਰਜ਼ਦਾਰ ਹੁੰਦਾ ਗੁਲਾਮ ਹੁੰਦਾ ਆ। ਤੇ ਯਿਸੂ ਪ੍ਰਭੂ ਨੇ ਕਿਹਾ, ਸੱਚਾਈ ਨੂੰ ਜਾਣੋਗੇ, ਸੱਚਾਈ ਆਜ਼ਾਦ ਕਰੇਗੀ। ਸੁਣੋ ਬੱਚਿਓ ਧਿਆਨ ਨਾਲ, ਆਜ਼ਾਦ ਹੋਵੋਗੇ ਜਦੋਂ ਪਰਮੇਸ਼ਵਰ ਦੇ ਪਵਿੱਤਰ ਆਤਮਾ ਦੀਆਂ ਗੱਲਾਂ ਵੱਲ ਧਿਆਨ ਕਰੋਗੇ। ਤੁਸੀਂ ਆਜ਼ਾਦ ਹੋਵੋਗੇ, ਕਰਜ਼ੇ ਤੋਂ ਆਜ਼ਾਦ ਹੋਵੋਗੇ, ਲੜਾਈਆਂ ਤੋਂ ਆਜ਼ਾਦ ਹੋਵੋਗੇ। ਜਿੱਥੇ ਪਰਮੇਸ਼ਵਰ ਦਾ ਆਤਮਾ, ਬੋਲੋ ਉੱਥੇ ਕੀ ਹੈ? ਆਜ਼ਾਦੀ ਹੈ। ਜਿੱਥੇ ਆਤਮਾ ਉੱਥੇ ਆਜ਼ਾਦੀ ਹੈ। ਜਿੱਥੇ ਆਤਮਾ ਹੋਵੇਗਾ ਉਹਨਾਂ ਘਰਾਂ ਦੇ ਵਿੱਚ ਆਜ਼ਾਦੀ ਹੋਵੇਗੀ, ਉਹਨਾਂ ਘਰਾਂ ਅੰਦਰ ਗੁਲਾਮੀ ਨਹੀਂ ਹੋਵੇਗੀ, ਕਰਜ਼ ਦੀ ਗੁਲਾਮੀ ਨਹੀਂ ਹੋਵੇਗੀ, ਬਿਮਾਰੀਆਂ ਦੀ ਗੁਲਾਮੀ ਨਹੀਂ ਹੋਵੇਗੀ, ਲੜਾਈਆਂ ਝਗੜਿਆਂ ਦੀ ਗੁਲਾਮੀ ਨਹੀਂ ਹੋਵੇਗੀ, ਗੁੱਸੇ ਦੀ ਗੁਲਾਮੀ ਨਹੀਂ ਹੋਵੇਗੀ। ਉੱਥੇ ਖੁਦਾ ਦੇ ਫਜ਼ਲ ਦੇ ਨਾਲ ਉੱਥੇ ਕਰਜ਼ੇ ਤੋਂ ਆਜ਼ਾਦੀ, ਲੜਾਈਆਂ ਝਗੜਿਆਂ ਤੋਂ ਆਜ਼ਾਦੀ। ਬੋਲੇ ਹਾਲੇਲੂਇਆ। ਤੁਹਾਡੇ ਘਰਾਂ ਦੇ ਅੰਦਰ ਪਰਮੇਸ਼ਵਰ ਦਾ ਆਤਮਾ ਵਸੇ, ਪਰਮੇਸ਼ਵਰ ਦਾ ਆਤਮਾ ਰਹੇ। ਆਤਮਾ ਉੱਥੇ ਆਉਂਦਾ ਹੈ ਜਦੋਂ ਆਤਮਾ ਦੀ ਅਗਵਾਈ ਮੰਨੀ ਜਾਂਦੀ ਹੈ। ਜਿੱਥੇ ਆਤਮਾ ਨਹੀਂ ਹੁੰਦਾ, ਯਿਸੂ ਪ੍ਰਭੂ ਨੇ ਕਿਹਾ ਜਿਸ ਘਰ ਵਿੱਚ ਜਾਂਦੇ ਜੋ ਘਰ ਦੀ ਕੀ ਮੰਗੋ? ਸ਼ਾਂਤੀ। ਬੋਲੋ, ਘਰ ਦੀ ਕੀ ਮੰਗੋ? ਸ਼ਾਂਤੀ। ਸ਼ਾਂਤੀ ਪਵਿੱਤਰ ਆਤਮਾ ਦੀ ਹੈ। ਘਰ ਵਿੱਚ ਵੜਦਿਆਂ ਸਾਰ ਯਿਸੂ ਨੇ ਆਪਣੇ ਚੇਲਿਆਂ ਨੂੰ ਕੀ ਕਿਹਾ? ਬੋਲੋ, ਘਰ ਵਿੱਚ ਵੜ ਕੇ ਕੀ ਕਹੋ? ਘਰ ਦੀ ਸ਼ਾਂਤੀ ਹੋਵੇ। ਤੇ ਅੱਗੇ ਲਿਖਿਆ ਆ, ਜਦੋਂ ਤੁਸੀਂ ਮੱਤੀ ਦੀ ਅੰਜੀਲ ਦਸ ਅਧਿਆਇ ਪੜ੍ਹੀਏ ਜੀ, ਮੱਤੀ ਦੀ ਅੰਜੀਲ ਦਸ ਅਧਿਆਇ ਔਰ ਉਹਦਾ ਬਾਰਾਂ ਵਚਨ ਪੜ੍ਹੀਏ।
ਅਤੇ ਘਰ ਵਿੱਚ ਵੜਦਿਆਂ ਉਹਦੀ ਸੁੱਖ ਮੰਗੋ।
ਘਰ ਵਿੱਚ ਵੜਦਿਆਂ ਸਾਰ ਘਰ ਦੀ ਸ਼ਾਂਤੀ ਸੁੱਖ ਮੰਗੋ।
ਅਤੇ ਜੇ ਘਰ ਲਾਇਕ ਹੋਵੇ ਤਾਂ ਤੁਹਾਡੀ ਸ਼ਾਂਤੀ ਉਹਨੂੰ ਪਹੁੰਚਾਵੇ।
ਸੁਣੋ, ਜੇਕਰ ਘਰ ਲਾਇਕ ਹੋਵੇਗਾ, ਘਰ ਲਾਇਕ ਹੋਵੇਗਾ, ਘਰ ਯੋਗ ਹੋਵੇਗਾ, ਤੇ ਉੱਥੇ ਖੁਦਾ ਦੀ ਸ਼ਾਂਤੀ ਠਹਿਰ ਜੇਗੀ, ਪਰਮੇਸ਼ਵਰ ਦਾ ਆਤਮਾ ਠਹਿਰ ਜੇਗਾ।
ਘਰ ਜੇ ਲਾਇਕ ਆ ਤੇ ਪਰਮੇਸ਼ਵਰ ਦਾ ਆਤਮਾ ਉੱਥੇ ਠਹਿਰਨਾ ਹੈ। ਤੁਸੀਂ ਲਾਇਕ ਬਣਨਾ ਆ, ਆਪਣੇ ਘਰ ਨੂੰ ਲਾਇਕ ਬਣਾਓ ਪਰਮੇਸ਼ਵਰ ਦੀ ਹਜ਼ੂਰੀ ਬਣਾਈ ਰੱਖਣ ਵਾਸਤੇ। ਬੋਲੇ ਹਾਲੇਲੂਇਆ। ਜਦੋਂ ਅਲੀਸਾ ਜਿਹੜਾ ਪਵਿੱਤਰ ਬੰਦਾ, ਧਰਮੀ ਬੰਦਾ ਹੈ, ਤੇ ਉੱਥੇ ਇੱਕ ਮੰਨੀ ਦੰਨੀ ਇਸਤਰੀ ਜਿਹਦੇ ਅੰਦਰ ਪਵਿੱਤਰ ਆਤਮਾ ਸੀ, ਪਵਿੱਤਰ ਆਤਮਾ ਸੀ, ਔਰ ਉਹ ਮੱਲੋ ਮੱਲੀ ਘਰ ਵਿੱਚ ਲੈ ਗਏ ਸੰਤ ਨੂੰ, ਘਰ ਵਿੱਚ ਲੈ ਗਏ। ਦੋਵੇਂ ਉੱਠ ਪਓ, ਦੋਵੇਂ ਉੱਠੋ। ਅਨਮੋਲ ਤੂੰ ਵੀ ਤੇ ਤੂੰ ਵੀ ਰਾਜਵੀਰ ਉੱਠ ਪਈ। ਤਾਂ ਡਿੱਗਣ ਕਿਉਂ ਡਏ ਜੋ ਤੁਸੀਂ? ਇੱਥੇ ਆਵੇ ਤੂੰ, ਇੱਥੇ ਇੱਥੇ ਅੱਗੇ ਆ ਜਾ, ਅੱਗੇ ਆ, ਥੋੜਾ ਲਾਈਟ ਇੱਥੇ, ਇੱਥੇ ਬਹਿ ਜਾ ਤੂੰ, ਐਨ ਹੋ ਕੇ ਬਹਿ ਬਈ, ਇੱਧਰ ਆ ਜਾ, ਐਨ ਹੋ ਇੱਥੇ ਬਹਿ ਜਾ। ਔਰ ਅਲੀਸਾ ਜਿਹੜਾ ਸੀ ਪਵਿੱਤਰ ਬੰਦਾ, ਔਰ ਉਹ ਤੀਵੀਂ ਜਿਹੜੀ ਸੀ ਬਹੁਤ ਖੁਦਾ ਦੇ ਰੂਹ ਦੇ ਵਿੱਚ ਭਰੀ ਹੋਈ ਸੀ, ਮੱਲੋ ਮੱਲੀ ਲੈ ਗਈ ਘਰ ਵਿੱਚ। ਹੁਣ ਉਹਨੇ ਘਰ ਨੂੰ ਤਿਆਰ ਕੀਤਾ ਪ੍ਰਭੂ ਦੇ ਵਾਸਤੇ, ਆਪਣੇ ਪਤੀ ਨਾਲ ਸਲਾਹ ਕੀਤੀ, ਆਪਣੇ ਘਰ ਵਾਲੇ ਨਾਲ ਸਲਾਹ ਕੀਤੀ ਵੀ ਮੈਨੂੰ ਲੱਗਦਾ ਹੈ ਪਵਿੱਤਰ ਪਵਿੱਤਰ ਜਨ ਆ। ਕਿਹੜਾ ਜਨ? ਪਵਿੱਤਰ ਜਨ। ਇਹਦਾ ਘਰ ਵਿੱਚ ਰਹਿਣਾ ਜ਼ਰੂਰੀ ਹੈ, ਘਰ ਵਿੱਚ ਰਹਿਣਾ ਜ਼ਰੂਰੀ ਹੈ, ਇਹਦੇ ਵਾਸਤੇ ਘਰ ਵਿੱਚ ਜਗ੍ਹਾ ਤਿਆਰ ਕਰੀਏ। ਬੋਲੇ ਹਾਲੇਲੂਇਆ, ਹਾਲੇਲੂਇਆ। ਕਿਹਦੇ ਵਾਸਤੇ? ਪਵਿੱਤਰ ਜਨ ਵਾਸਤੇ ਘਰ ਵਿੱਚ ਕੀ ਤਿਆਰ ਕਰੀਏ? ਜਗ੍ਹਾ ਤਿਆਰ ਕਰੀਏ, ਜਿੱਥੇ ਆਵੇ ਤੇ ਸਾਡੇ ਘਰ ਵਿੱਚ ਰਵੇ। ਹੁਣ ਵਚਨ ਦੇ ਵਿੱਚ ਲਿਖਿਆ ਉਹਨੇ ਘਰ ਤਿਆਰ ਕਰਤਾ। ਉਸ ਔਰਤ ਨੇ ਆਪਣੇ ਘਰ ਦੇ ਵਿੱਚ ਵਾਸ ਕਰਨ ਵਾਸਤੇ ਪਵਿੱਤਰ ਜਨ ਨੂੰ, ਪਵਿੱਤਰ ਜਨ ਰਵੇ ਉਹਦੇ ਘਰ ਵਿੱਚ, ਤਿਆਰ ਕੀਤਾ ਘਰ, ਘਰ ਤਿਆਰ ਕੀਤਾ, ਘਰ ਤਿਆਰ ਕੀਤਾ। ਬੋਲੇ ਹਾਲੇਲੂਇਆ। ਘਰ ਵਿੱਚ ਮਰਜ਼ੀ ਹੋਣ ਲੱਗੀ, ਉੱਥੇ ਇੱਕ ਮੇਜ਼ ਰੱਖਿਆ, ਕੁਰਸੀ ਰੱਖੀ ਵੀ ਉੱਥੇ ਮਰਜ਼ੀ ਇੱਕ ਚੱਲੇ, ਬਸ ਉੱਥੇ ਖੁਦਾ ਦੇ ਪਵਿੱਤਰ ਆਤਮਾ ਦੀ ਮਰਜ਼ੀ ਚੱਲੇ। ਉੱਥੇ ਦਵਾਖੀ ਰੱਖੀ, ਤੇਲ ਤੇ ਬਲਦਾ ਦੀਵਾ, ਦੀਵੇ ਦਾ ਅਰਥ ਵੀ ਜਗਦਾ ਰਹੇ ਉਹਦੇ ਕਮਰੇ ਅੰਦਰ। ਬਾਈਬਲ 'ਚ ਲਿਖਿਆ ਪਰਮੇਸ਼ਵਰ ਦੇ ਆਤਮਾ ਨੂੰ ਬੁਝਾਓ ਨਾ, ਪਰਮੇਸ਼ਵਰ ਦੇ ਆਤਮਾ ਨੂੰ ਜਗਾ ਕੇ ਰੱਖੋ। ਬੋਲੇ ਹਾਲੇਲੂਇਆ। ਬੁਝਣ ਨਹੀਂ ਦੇਣਾ, ਬੁਝਣ ਨਹੀਂ ਦੇਣਾ ਵੀ ਘਰ ਵਿੱਚ। ਉਹਨੇ ਕਿਹਾ ਅਸੀਂ ਪਰਮੇਸ਼ਵਰ ਦੇ ਪਵਿੱਤਰ ਜਨ ਵਾਸਤੇ ਇੱਕ ਚੇਅਰ ਰੱਖੀਏ, ਇੱਕ ਦੀਵਾ ਰੱਖੀਏ ਜਿਹੜਾ ਬੁਝੇ ਨਾ, ਵੱਖਰੀ ਜਗ੍ਹਾ ਤਿਆਰ ਕਰਤੇ ਵੀ ਸਾਡੇ ਘਰ ਦੇ ਵਿੱਚ ਵੱਖਰਾ ਰੂਪ ਹੋਏ ਪ੍ਰਭੂ ਦਾ।
ਸਾਡੇ ਘਰ ਵਿੱਚ ਮਰਜ਼ੀ ਖੁਦਾ ਦੀ ਹੋਵੇ। ਔਰ ਕੋਠੇ ਉੱਤੇ, ਕੋਠੇ ਦਾ ਅਰਥ ਵੀ ਉੱਚੀ ਜਗ੍ਹਾ, ਜਿਹੜੀ ਸਭ ਤੋਂ ਉੱਚੀ ਜਗ੍ਹਾ ਉਹਨੇ ਆਪਣੇ ਘਰ ਵਿੱਚ ਆਪਣੇ ਪ੍ਰਭੂ ਨੂੰ ਦਿੱਤੀ। ਬੋਲੇ ਹਾਲੇਲੂਇਆ। ਐਸੇ ਘਰ ਮੁਬਾਰਕ ਹੈ ਜਿਨ੍ਹਾਂ ਘਰਾਂ ਦੇ ਵਿੱਚ ਸਭ ਤੋਂ ਉੱਤੇ ਜਗ੍ਹਾ। ਇਹ ਨਹੀਂ ਵੀ ਤੁਸੀਂ ਉੱਤੇ ਜਗ੍ਹਾ ਦੀ ਗੱਲ ਕਰਦੇ, ਵੀ ਉੱਥੇ ਮੇਨ ਜਿਹੜੀ ਚੀਜ਼ ਹੁੰਦੀ ਹੈ ਘਰ ਦੇ ਵਿੱਚ, ਕੋਈ ਵੀ ਕੰਮ ਕਰਨਾ ਪ੍ਰਭੂ ਦਾ ਕੰਮ ਪਹਿਲੇ, ਪਹਿਲ ਪਹਿਲੇ, ਉਹਨੂੰ ਕਿਹਾ ਜਾਂਦਾ ਵੀ ਕੋਠੇ ਉੱਤੇ ਘਰ ਬਣਾਈਏ, ਵੀ ਸਭ ਤੋਂ ਉੱਤੇ ਜਿਹੜੀ ਜਗ੍ਹਾ। ਸਾਡੇ ਘਰ ਵਿੱਚ, ਸਾਡੇ ਸਭਨਾਂ ਦੇ ਘਰਾਂ ਦੇ ਅੰਦਰ ਜੇਕਰ ਤੁਸੀਂ ਪਵਿੱਤਰ ਆਤਮਾ ਖੁਦਾ ਦਾ ਰੂਹ ਆਪਣੇ ਜੀਵਨ ਦੇ ਅੰਦਰ ਘਰ ਵਿੱਚ ਰੱਖਣਾ, ਤਾਰ ਕਾਕਾ ਖਿੱਚੀ ਜਾਣੀ, ਤੈਨੂੰ ਅੱਗੇ ਹਟਾਇਆ ਹੈ, ਲੱਤਾਂ ਸਿੱਧੀਆਂ ਕਰ, ਸਵਾ ਸਹੀ ਬੰਦਾ ਬਣ ਕੇ ਬਹਿ, ਬੋਲੇ ਹਾਲੇਲੂਇਆ। ਸਾਡੇ ਘਰਾਂ ਦੇ ਅੰਦਰ ਪਰਮੇਸ਼ਵਰ ਦੀ ਮਰਜ਼ੀ ਹੋਵੇ, ਸਭ ਤੋਂ ਮੇਨ ਚੀਜ਼ ਪ੍ਰਭੂ ਦੀ ਮਹਿਮਾ ਹੋਵੇ, ਵਡਿਆਈ ਪ੍ਰਭੂ ਦੀ ਹੋਵੇ। ਔਰ ਉਸ ਔਰਤ ਨੇ ਜਦੋਂ ਇਹ ਸੋਚਿਆ, ਆਪਣੇ ਘਰ ਨੂੰ ਤਿਆਰ ਕੀਤਾ, ਪਹਿਲ ਪ੍ਰਭੂ ਨੂੰ ਦੇਣੀ ਸ਼ੁਰੂ ਕੀਤੀ। ਵਚਨ ਦੇ ਵਿੱਚ ਲਿਖਿਆ, ਜਦੋਂ ਵੀ ਅਲੀਸਾ ਪਰਮੇਸ਼ਵਰ ਦਾ ਪਵਿੱਤਰ ਜਨ ਉੱਥੇ ਜਾ ਕੇ ਠਹਿਰਦਾ ਹੁੰਦਾ ਹੈ, ਉੱਥੇ ਠਹਿਰ ਜਾਂਦਾ ਹੈ। ਇਸੇ ਕਰਕੇ ਮੱਤੀ ਦੀ ਅੰਜੀਲ ਦੇ ਵਿੱਚ ਲਿਖਿਆ, ਜੇ ਘਰ ਲਾਇਕ ਹੋਵੇਗਾ ਤੇ ਪ੍ਰਭੂ ਦੀ ਸ਼ਾਂਤੀ ਉੱਥੇ ਠਹਿਰੇਗੀ। ਬੋਲੋ, ਪ੍ਰਭੂ ਦੀ ਸ਼ਾਂਤੀ ਠਹਿਰੇਗੀ। ਤੇ ਜੇ ਘਰ ਨਾ ਲਾਇਕ ਹੋਇਆ ਤੇ ਫਿਰ ਫਿਰ ਵਾਪਸ ਆ ਜਾਏਗੀ, ਉੱਥੇ ਨਹੀਂ ਠਹਿਰਨੀ। ਹੁਣ ਤੁਸੀਂ ਆਪਣੇ ਘਰ ਨੂੰ ਤਿਆਰ ਕਰਨਾ ਆ। ਜੇ ਚਾਹੁੰਦੇ ਜੋ ਵੀ ਸਾਡੇ ਘਰ ਦੇ ਅੰਦਰ ਆਜ਼ਾਦੀ ਰਹੇ, ਹੱਥ ਉਠਾ ਕੇ ਬੋਲੀਏ ਹਾਲੇਲੂਇਆ। ਏਦਾਂ ਨਹੀਂ ਗੱਲ ਬਣਨੀ, ਹਾਲੇਲੂਇਆ। ਜਦੋਂ ਤੁਸੀਂ ਸੋਚਦੇ ਸਾਡੇ ਘਰ ਵਿੱਚ ਆਜ਼ਾਦੀ ਹੋਵੇ, ਤੇ ਆਜ਼ਾਦੀ ਫਿਰ ਮਿਲਣੀ ਆ ਜਦੋਂ ਪਰਮੇਸ਼ਵਰ ਦਾ ਪਵਿੱਤਰ ਆਤਮਾ ਖੁਦਾ ਦਾ ਰੂਹ ਸਾਡੇ ਘਰ ਵਿੱਚ ਰਹੇਗਾ। ਤੇ ਜਿੱਥੇ ਖੁਦਾ ਦਾ ਆਤਮਾ, ਬੋਲੋ ਉੱਥੇ ਆਜ਼ਾਦੀ ਹੈ। ਬੋਲੋ ਉੱਥੇ ਕੀ ਹੈ? ਆਜ਼ਾਦੀ। ਕਦੀ ਗੁਲਾਮ ਨਹੀਂ ਹੋਏ। ਗੁਲਾਮ ਦਾ ਹਾਲਾਤ ਬੜਾ ਮਾੜਾ ਹੁੰਦਾ ਹੈ। ਜਦੋਂ ਗੁਲਾਮ ਹੁੰਦਾ ਨਾ ਬੰਦਾ, ਇਸਰਾਇਲ ਗੁਲਾਮ ਸੀ ਮਿਸਰ ਦੇ, ਤੇ ਬੜੀ ਮੰਦੀ ਹਾਲਾਤ ਹੋਈ, ਬੜਾ ਮੰਦਾ ਹਾਲਾਤ ਰਿਹਾ। ਇੰਨਾ ਦੁੱਖ ਦਿੰਦੇ ਆ ਕੰਮ ਕਰਨ ਵਿੱਚ ਵਾਸਤੇ, ਮਿਹਨਤ ਘੱਟ ਤੇ ਕੰਮ ਜ਼ਿਆਦਾ। ਕਿਹੜੀ ਗੱਲੋਂ? ਬੋਲੋ ਕਿਹੜੀ ਗੱਲੋਂ? ਅੱਜ ਵੀ ਮਿਹਨਤ ਜ਼ਿਆਦਾ ਤੇ ਕੰਮ, ਸੌਰੀ, ਮਿਹਨਤ ਜ਼ਿਆਦਾ ਤੇ ਪੈਸਾ ਘੱਟ। ਬੋਲੋ, ਮਿਹਨਤ ਜ਼ਿਆਦਾ ਤੇ ਪੈਸਾ ਕਿੰਨਾਂ ਨੂੰ ਮਿਲਦਾ ਹੈ? ਬੋਲੋ ਬੋਲੋ ਕਿੰਨਾਂ ਨੂੰ? ਕਦੇ ਗੌਰ ਕੀਤਾ?
ਜਿਹੜੇ ਗੁਲਾਮ ਹੁੰਦੇ ਆ ਉਹਨਾਂ ਨੂੰ ਮਿਹਨਤ ਜ਼ਿਆਦਾ ਤੇ ਪੈਸਾ ਘੱਟ, ਤੇ ਜਿਹੜੇ ਆਜ਼ਾਦ ਹੁੰਦੇ ਆ ਉਹ ਮਿਹਨਤ ਘੱਟ ਤੇ ਪੈਸਾ ਜ਼ਿਆਦਾ। ਕਿਹੜੀ ਗੱਲੋਂ ਭਲਾ? ਆਜ਼ਾਦ ਆ। ਬੋਲੋ ਕਿਹੜੀ ਗੱਲੋਂ ਆਜ਼ਾਦ ਆ? ਤੇ ਜਿਹੜੇ ਪਹਿਲਾਂ ਹੀ ਗੁਲਾਮ ਬਣੇ ਹੁੰਦੇ ਆ ਫਿਰ ਬੋਲੋ ਮਿਲੇਗਾ ਫਿਰ ਪੈਸਾ ਪੂਰਾ? ਇਸੇ ਤਰ੍ਹਾਂ ਇਸਰਾਈਲ ਦਾ ਹਾਲ ਹੀ ਸੀ। ਇਸਰਾਈਲ ਦੇ ਲੋਕ ਗੁਲਾਮ ਬਣੇ ਸੀ ਮਿਸਰ ਦੇ ਵਿੱਚ। ਬੋਲੋ ਕਿੱਥੇ ਗੁਲਾਮ ਸੀ? ਮਿਸਰ ਦੇ ਵਿੱਚ ਗੁਲਾਮ ਸੀ। ਪੈਸਾ ਘੱਟ ਦਿੰਦੇ ਸੀ ਤੇ ਮਿਹਨਤ ਜ਼ਿਆਦਾ ਕਰਾਉਂਦੇ ਸੀ। ਜੇ ਤੁਸੀਂ ਚਾਹੁੰਦੇ ਜੋ ਵੀ ਆਜ਼ਾਦ ਹੋਈਏ ਤੇ ਇੱਕ ਵਚਨ ਪੜ੍ਹੀਏ ਗਲਾਤੀਆ ਦੀ ਪੋਥੀ ਪੰਜ ਦੇ ਪਹਿਲਾ ਵਚਨ ਪੜ੍ਹ ਕੇ ਵੇਖੋ, ਪੜ੍ਹੋ ਜਲਦੀ ਜੀ। ਆਜ਼ਾਦੀ ਲਈ ਯਿਸੂ ਪ੍ਰਭੂ ਨੇ ਆਪਣਾ ਆਤਮਾ ਦਿੱਤਾ ਆ, ਆਜ਼ਾਦ ਕੀਤਾ। ਗੁਲਾਮੀ ਦੇ ਜੂਲੇ ਹੇਠ ਨਾ ਜਪੋ। ਅੱਜ ਤੁਸੀਂ ਬੰਦਗੀ ਕਰਨ ਵਾਸਤੇ ਸਮਾਂ ਨਹੀਂ ਹੁੰਦਾ। ਅੱਜ ਰੱਬ ਦੇ ਰੂਹ ਦੀਆਂ ਗੱਲਾਂ ਨਹੀਂ ਮੰਨਦੇ ਤੇ ਰਹਿੰਦੇ ਫੇਰ ਗੁਲਾਮ ਤੇ ਗੁਲਾਮ ਆ। ਜਦੋਂ ਤੁਸੀਂ ਰੂਹ ਦੀਆਂ ਗੱਲਾਂ ਮੰਨੋਗੇ, ਯਿਸੂ ਦੀਆਂ ਗੱਲਾਂ ਮੰਨੋਗੇ ਤੇ ਆਜ਼ਾਦੀ ਦਿੱਤੀ ਹੈ ਯਿਸੂ ਨੇ। ਬੋਲੇ ਹਾਲੇਲੂਇਆ, ਹਾਲੇਲੂਇਆ। ਜਿਹੜੇ ਲੋਕ ਕਹਿੰਦੇ ਆ ਵੀ ਸਾਨੂੰ ਆਜ਼ਾਦੀ ਮਿਲੇ, ਅਸੀਂ ਆਜ਼ਾਦ ਰਹੀਏ, ਜਿੰਨਾ ਯਿਸੂ ਪ੍ਰਭੂ ਨੇ ਵੀ ਕਿਹਾ ਵੀ ਜੇ ਤੁਸੀਂ ਪਾਪ ਨਾ ਕਰੋਗੇ, ਸੱਚਾਈ ਤੇ ਟਿਕੇ ਰਹੋਗੇ, ਸੱਚਾਈ ਤੁਹਾਨੂੰ ਆਜ਼ਾਦ ਕਰੇਗੀ। ਜੇ ਪਾਪ ਕਰੋਗੇ, ਗੁਨਾਹ ਕਰੋਗੇ, ਆਪਣੀਆਂ ਮਰਜ਼ੀਆਂ ਕਰੋਗੇ, ਗੁਲਾਮ ਬਣੇ ਰਹੋਗੇ। ਜੇ ਤੁਸੀਂ ਚਾਹੁੰਦੇ ਜੋ ਸਾਡੇ ਬੱਚੇ ਵੀ ਆਜ਼ਾਦ ਰਹਿਣ, ਸਾਡਾ ਜੀਵਨ ਆਜ਼ਾਦ ਰਹੇ, ਸਾਡਾ ਘਰ ਆਜ਼ਾਦ ਰਹੇ, ਅਸੀਂ ਆਜ਼ਾਦੀ ਵਿੱਚ ਜ਼ਿੰਦਗੀ ਬਤੀਤ ਕਰੀਏ, ਤੇ ਫਿਰ ਰੂਹ ਦੀਆਂ ਗੱਲਾਂ ਨੂੰ ਮੰਨਣਾ ਪੈਣਾ। ਫਿਰ ਪਰਮੇਸ਼ਵਰ ਦਾ ਪਵਿੱਤਰ ਆਤਮਾ ਲੈ ਕੇ ਉਹਦੇ ਅਨੁਸਾਰ ਚੱਲਣਾ ਪੈਣਾ। ਜਿੱਥੇ ਪਰਮੇਸ਼ਵਰ ਦਾ ਆਤਮਾ ਉੱਥੇ ਬੋਲੋ ਕੀ ਹੈ? ਆਜ਼ਾਦੀ। ਇਸੇ ਕਰਕੇ ਪੌਲੁਸ ਰਸੂਲ ਨੇ ਆਪਣੇ ਪੱਤਰੇ ਵਿੱਚ ਲਿਖਿਆ, ਜਿੱਥੇ ਆਤਮਾ ਉੱਥੇ ਆਜ਼ਾਦੀ ਹੈ। ਜਿੱਥੇ ਪਰਮੇਸ਼ਵਰ ਦਾ ਪਵਿੱਤਰ ਆਤਮਾ ਨਹੀਂ, ਜਿੱਥੇ ਆਤਮਾ ਦੀਆਂ ਗੱਲਾਂ ਨਹੀਂ ਮੰਨੀਆਂ ਜਾਂਦੀਆਂ, ਟਾਲ ਦਿੰਦੇ ਆ, ਉੱਥੇ ਗੁਲਾਮੀ ਆਉਂਦੀ ਰਹਿੰਦੀ ਹੈ। ਇਸਰਾਈਲ ਦੇ ਲੋਕ ਗੁਲਾਮ ਸੀ ਤੇ ਬੜਾ ਜ਼ਿਆਦਾ ਕੰਮ ਕਰਨਾ ਪੈਂਦਾ ਸੀ।
ਗੁਲਾਮੀ ਦੇ ਵਿੱਚ ਜਿਹੜਾ ਬੜੀ ਮੁਸ਼ਕਲ ਹੈ। ਖੁਦਾਵੰਦ ਯਿਸੂ ਮਸੀਹ ਨੇ ਮੇਰੇ ਤੁਹਾਡੇ ਵਾਸਤੇ ਆਪਣਾ ਖੂਨ ਬਲੀਦਾਨ ਦਿੱਤਾ ਆ। ਉਹਨੇ ਬਲੀਦਾਨ ਦਿੱਤਾ ਆ ਬਿਮਾਰੀਆਂ ਤੋਂ ਆਜ਼ਾਦੀ ਹੋਣ ਵਾਸਤੇ, ਕਰਜ਼ੇ ਤੋਂ ਆਜ਼ਾਦੀ ਮਿਲਣ ਵਾਸਤੇ, ਲੜਾਈਆਂ ਝਗੜਿਆਂ ਤੋਂ ਆਜ਼ਾਦੀ ਮਿਲਣ ਵਾਸਤੇ, ਹਰ ਮੁਸ਼ਕਲ ਤਬਾਹੀ ਤੋਂ ਆਜ਼ਾਦੀ ਮਿਲਣ ਵਾਸਤੇ ਉਹਨੇ ਆਪਣਾ ਆਤਮਾ ਦਿੱਤਾ ਆ। ਤੇ ਇਹਦੇ ਆਤਮਾ ਨੂੰ ਬੁਝਾਓ ਨਾ, ਉਹਦੇ ਆਤਮਾ ਨੂੰ ਜਗਾ ਕੇ ਰੱਖੋ। ਬੋਲੇ ਹਾਲੇਲੂਇਆ, ਹਲੇ।